ਸਰਦਾਰ ਸੁਖਪਾਲ ਸਿੰਘ ਖੈਰਾ ਉਹਨਾਂ ਨੂੰ ਰੈਗੂਲਰ bail ਦਿੱਤੀ ਹਾਈ ਕੋਰਟ ਨੇ ਡਰਗ ਰਿਲੇਟਿਡ ਕੇਸ ਦੇ ਅੰਦਰ ਜਿਹਦੇ ਵਿੱਚ ਉਹਨਾਂ ਨੂੰ ਅਕਤੂਬਰ ਮਹੀਨੇ ਤੋਂ ਜੇਲ੍ਹ 'ਚ ਬਿਠਾ ਰੱਖਿਆ ਸੀਗਾ ਕੱਲ ਜਦੋਂ ਫੋਟੋ ਆਈ ਉਹਨਾਂ ਦੀ ਆਈ ਵਾਸ ਸ਼ੌਕਟ ਸਭ ਮੈਂ ਉਸ ਫੋਟੋ 'ਚ ਦੇਖ ਰਿਹਾ ਸੀ ਮੈਂ ਕਿਹਾ ਖੈਰਾ ਸਾਹਿਬ ਹੈ ਕਿੱਥੇ ਬਚਾਣੇ ਨਹੀਂ ਗਏ ਸੁਨੀਲ ਜਾਖੜ ਹੋ ਸਕਦਾ ਕਿਉਂਕਿ ਮੇਰੇ ਕੁਲੀਗ ਰਹੇ ਐ ਮੇਰੇ ਸਾਥੀ ਰਹੇ ਐ ਮੇਰਾ ਬੜਾ ਅੱਛਾ ਸੰਬੰਧ ਹੈ ਪਛਾਣਨਾ ਤਾਂ ਮੰਨੂ ਵੀ ਚਾਹੀਦਾ ਸੀ ਪਰ ਮੰਨੂ ਲੱਗਦਾ ਹੈ ਖੈਰਾ ਸਾਹਿਬ ਨੂੰ ਸੁਨੀਲ ਜਾਖੜ ਛੱਡ ਕਾਂਗਰਸ ਪਾਰਟੀ ਭੁੱਲ ਗਈ ਕਾਂਗਰਸ ਪਾਰਟੀ ਆ ਭੁੱਲ ਗਈ ਖੈਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ ਉਹ इंडियन इंडियन नेशनल कांग्रेस ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ ਹੁਣ ਤਾਈ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਂਦੀ ਸੀ ਪਾਰਟੀ ਹਾਈ ਕਮਾਂਡ ఏਆਈਸੀਸੀ ਜਿਹੜੀ ਉਹਨਾਂ ਦੀ ਬੈਠੀ ਹੈ ਕਾਂਗਰਸ ਦੀ ਮੈਨੂੰ ਸਮਝ ਆਂਦੀ ਸੀ ਵੀ ਉਹ ਡਰਗ ਰਿਲੇਟਿਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ ਕਿਉਂਕਿ ਉਹਨਾਂ ਨੇ ਸ਼ਾਇਦ ਆ ਵੀ ਗੌਰ ਕਰ ਲਿਆਣਾ ਵੀ ਆ ਕੇਸ ਤਾਂ ਪੁਰਾਣਾ ਹੈ 15 ਦਾ ਹੈ ਇਟ ਮੇ ਨਾਟ ਬੀ ਵੈਂਡੇਟਾ ਤੇ ਉਹਨੂੰ ਸ਼ਾਇਦ ਪਰਸੂ ਕਰ ਰਹੇ ਹੈ ਪਰ ਕੱਲ ਜਦੋਂ ਸਰੇ ਆਮ ਜਿਹੜੇ ਬੰਦੇ ਨੇ ਕਾਨੂੰਨ ਵੀ ਨਹੀਂ ਪੜਿਆ ਜਿਹਨੂੰ ਕਿਸੇ ਗੱਲ ਦਾ ਕੋਈ ਅਤਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ ਤੇ ਉਹਨੂੰ ਬੇਲ ਦਿੰਦੇ ਐ ਤੇ ਉਹ ਬੇਲ ਉਥੋਂ ਕਚੇਹਰੀ ਚੋਂ ਬਾਹਰ ਨਿਕਲ ਤੋ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ ਜੀ ਇੱਕ ਫਰਜੀ ਟੋਟਲ ਫੈਬ੍ਰିକੇਟਡ ਟੋਟਲ ਬੋਗਸ ਫੈਬ੍ਰିକੇਟਡ ਬਿਨ ਟੋਟਲ ਬੋਗਸ ਕੇਸ ਦੇ ਅੰਦਰ ਫੜ ਕੇ ਫੇਰ ਤਰ ਲੈਂਦੇ ਆਹ ਤਰ੍ਹਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ ਜਿਹੜੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਹੈ ਜੀ ਸਮਨ ਬੜੇ ਨਜਾਇਜ਼ ਹੈ ਆ ਆ ਕੀ ਹੋਇਆ ਨਜਾਇਜ਼ ਹੈ ਜਾਇਜ਼ ਹੈ ਆ ਜਾਇਜ਼ ਹੋਇਆ ਇੱਕ ਨਜਾਇਜ਼ ਹੋਇਆ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਆ ਪਰ ਸੁਨੀਲ ਕੌਣ ਹੁੰਦਾ ਬੋਲਣ ਵਾਲਾ ਮੈਂ ਤਾਂ ਆ ਪੁੱਛਣਾ ਚਾਹਨਾ ਸਾਬ ਵੀ ਕੇ ਆਈ ਸੀ ਸੀ ਆ ਜਿਹੜੇ ਲੀਡਰ ਹੈ ਕਾਂਗਰਸ ਦੇ ਨੈਸ਼ਨਲ ਲੈਵਲ ਦੇ ਲੀਡਰ ਹੈ ਉਹ ਭੁੱਲ ਗਏ ਤੈਨੂੰ ਮੈਂ ਨਿਆ ਚ ਵੀ ਖੇਰਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਅਧਿਸ਼ੀ ਬਣੇ ਬੈਠੇ ਆ ਛੜਤਾ ਉਹਨਾਂ ਨੇ ਪੇਡੀਆਂ ਦੇ ਹਵਾਲੇ ਕਰਤਾ ਵੀ ਆ ਲਓ ਜੀ ਖਾ ਲਓ ਤੁਸੀਂ ਨੋਚ ਲਓ ਵੱਢ ਲਓ ਇਹਨੂੰ ਚੱਕ ਵੱਢ ਲਓ ਕੋਈ ਬੋਲਦਾ ਹੀ ਨਹੀਂ ਸਾਬ ਅਗਰ ਜਿਹੜੇ ਆਦਮੀ ਵਰਕਰ ਦਾ ਕੀ ਬਾਹ ਫੜੂਗੀ ਆਪਣੀ ਕਾਂਗਰਸ ਪਾਰਟੀ ਕਿਵੇਂ ਕਿਸੇ ਵਰਕਰ ਦੀ ਬਾਹ ਫੜੂਗੀ ਕਿਹੜੇ ਮੂੰਹ ਨਾਲ ਆ ਕੇ ਦਵਿੰਦਰ ਮੈਨੂੰ ਤਾਂ ਆ ਵੀ ਸ਼ੱਕ ਹੈ ਕੱਲ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਆ ਜਿਹਨੂੰ ਇਨਚਾਰਜ ਲਾਇਆ ਹੈ ਵੀ ਉਹ ਸ਼ਾਇਦ ਜਾ ਕੇ ਉੱਥੇ ਕਪੂਰਥਲੇ ਜੀ ਇੰਚ ਮਿਲਣ ਵੀ ਨਾ ਉਹਨਾਂ ਨੂੰ ਕਿਉਂਕਿ ਇਹਨਾਂ ਦਾ ਅਸਾ ਨਗ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ ਲੀਡਰਸ਼ਿਪ ਦਾ ਇਟਸ ਅ ਵੈਰੀ ਸੀਰੀਅਸ ਇਸ਼ੂ ਕਿਸੇ ਦੇ ਖੈਰਾ ਸਾਹਿਬ ਨਾਲ ਦੇ ਮਿਆ ਪੋਲਿਟਿਕਲ ਡਿਫਰੈਂਸ ਚੋ ਬੜੇ ਵਿਵਾਗ ਕਿਸਮ ਦੇ ਵਿਜ਼ ਮਰਕਿਊਰੀਅਲ ਟਾਈਪ ਇੱਥੇ ਦੀ ਇਹਨਾਂ ਨੇ ਛੱਡਤੀ ਲੀਡਰਸ਼ਿਪ ਸੀਗੇ ਲੀਡਰ ਹੋ ਆਪੋਜੀਸ਼ਨ ਸੀਗੇ ਕਾਂਗਰਸ ਛੱਡਤੀ ਇੱਕ ਤਾਂ ਚਿਹਰਾ ਉਹਨਾਂ ਦਾ ਬੇਨਕਾਬ ਹੋਇਆ ਕਾਂਗਰਸ ਪਾਰਟੀ ਦਾ ਕਾਂਗਰਸ ਸੈਂਟਰ ਲੀਡਰਸ਼ਿਪ ਦਾ ਚਿਹਰਾ ਬੇਨਕਾਬ ਹੋਇਆ ਕਹਿੰਦੇ ਐ ਇਹਨਾਂ ਨੂੰ ਖੇਰਾ ਸਾਹਿਬ ਨੂੰ ਪਾਰਟੀ ਜੁਆਇਨ ਸਪੈਸ਼ਲੀ ਜਿਹੜੀ ਕਰਾਈ ਸੀਗੀ ਵਰਚੁਲੀ ਦਾ ਸੋ ਕਾਲਾ ਹੁਣ ਤਾਂ ਪ੍ਰਧਾਨਤਾ ਉਹ ਹੈ ਮੈਂ ਨਾਮ ਨਹੀਂ ਕਿਸੇ ਦਾ ਲੈਣਾ ਚਾਹੁੰਦਾ ਹਾਈਸਟ ਸੈਂਸ ফর ਐਸ ਕਾਂਗਰਸ ਹਾਈ ਕਮਾਂਡ ਕੋਲ ਉਹਨਾਂ ਨੇ ਪਰਸਨਲ ਫੋਨ ਕਰਕੇ ਯਾਦ ਕਰੋ ਕਿਉਂਕਿ ਮੈਂ ਪਾਰਟੀ 'ਚ ਸੀਗਾ ਮੈਨੂੰ ਪਤਾ ਹੈ ਹੈਲੀਕਾਪਟਰ ਹੈਲੀਪੈਡ ਤੇ ਜਾ ਕੇ ਖੇਰਾ ਸਾਹਿਬ ਨੂੰ ਕੈਪਟਨ ਸਾਹਿਬ ਨੇ ਜੁਆਇਨ ਕਰਾਇਆ ਸੀਗਾ ਬਿਕੋਜ਼ ਉਤੋਂ ਫੋਨ ਆਇਆ ਸੀ ਜੀ ਇਹਨਾਂ ਨੂੰ ਜੁਆਇਨ ਕਰਾਓ ਸੋ ਪੁੱਲ ਗਏ ਸੈਕੰਡ ਸਾਹਿਬ ਜਿੱਥੇ ਉਤਲੀ ਪਾਰਟੀ ਦਾ ਚਿਹਰਾ ਬੇਨਕਾਬ ਹੋਇਆ ਹੈ ਇੱਥੇ ਵਾਲਾ ਇੱਥੇ ਵਾਲੀ ਲੀਡਰਸ਼ਿਪ ਕੀ ਕਹਿੰਦੀ ਹੈ ਸਭ ਕਿਸੇ ਨੇ ਧਰਨਾ ਲਾਇਆ ਉੱਥੇ ਕੋਈ ਕੋਈ ਬੋਲਿਆ ਕੋਈ ਚੁਸਕਿਆ ਨਾ ਜੋ ਆਤਾ ਹੈ ਕਿ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਹੈ ਖੇੜਾ ਸਾਹਿਬ ਤੋਂ ਖੇੜਾ ਛੁਡਾਓ ਖੇੜਾ ਸਾਹਿਬ ਨਹੀਂ ਰਹਿ ਕੇ ਖੇੜਾ ਛੁਡਾਓ ਪਾਲਿਸੀ ਚੱਲ ਰਹੀ ਹੈ ਜਿਹੜੇ ਫੰਨੇ ਗਾਂਚਕਣਾ ਬਣਾਈ ਬੈਠੇ ਹੈ ਚੀਫ ਮਿਨਿਸਟਰੀ ਦੀ ਉਹਨਾਂ ਨੂੰ ਉਹ ਸੂਲ ਵਾਂਗੂ ਚੁਦੇ ਬੇਦੇ ਵਾਲਾ ਖੰਡਾ ਤੇ ਨਿਕਲ ਗਿਆ ਜਾਣ ਦੇ ਅੰਦਰ ਕੋਈ ਨਹੀਂ ਬੋਲਿਆ ਸਭ ਪਰ ਬੋਲਣ ਕੀ ਕੱਲ ਤਾਂ ਇਹਨਾਂ ਨੂੰ ਕੋਈ ਕਹਿੰਦੇ ਸੀ ਵੀ ਇਹਨਾਂ ਤੇ ਲੱਗਦਾ ਸਿੱਧੂ ਸਾਹਿਬ ਦੇ ਨਾਲ ਰਹੇ ਨੇ ਤਾਂ ਵੀ ਡਿਸਪੀਸਪਲਨ ਵਾਲਾ ਕਰ ਦੇਣਾ ਸੀ ਕਿਉਂਕਿ ਆ ਬੋਲਦੇ ਬਾਦ ਹੈ ਜਿਨ੍ਹਾਂ ਨਾਲ ਇਹਨਾਂ ਦੀ ਜਫੀ ਪਹਿਨਣ ਵਾਲੀ ਹੈ ਕੇਚਰੀਵਾਲ ਸਾਹਿਬ ਤੇ ਭਗਵੰਦ ਮਾਨ ਜੀ ਨਾਲ ਵੀ ਇਹਨਾਂ ਦੇ ਗਲਾ ਬੋਲਦੇ ਐ ਸੋਇਸ ਕ੍ਰੀਏਟਿੰਗ ਇਨਡਿਸਪੀਸਪਲਨ ਸ਼ਾਇਦ ਮੇਰੇ ਕੋਲ ਨੋਟਿਸ ਜਲ ਚ ਜਾਂਦਾ ਬੜੇ ਵੀ ਯੂ ਹੈਵ ਬੀਨ ਅਕਿਊਜ਼ਡ ਆਫ ਇਨਡਿਸਪੀਸਪਲਨ ਸ਼ਾਇਦ ਉਹਨਾਂ ਨੂੰ ਇਨਡਿਸਪੀਸਪਲਨ ਦਾ ਨੋਟਿਸ ਪੇਜ ਦੇਣ ਉਹ ਬੇਨਕਾਬ ਹੋਗੇ ਦੁਜੀ ਬੇਨਕਾਬ ਹੋਗੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਬਾਰ ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸ ਇਸ ਐ ਐਕਸ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ ਸਾਰੇ ਚੋਰ ਐ ਸਾਰਿਆਂ ਨੂੰ ਅੰਦਰ ਤੱਕੂਗਾ ਮੈਂ ਫੂਲ ਪ੍ਰੂਫ ਓਪਨ ਐਂਡ ਸ਼ਟ ਕੇਸ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਇਫ ਬਟ ਕੁਝ ਨਹੀਂ ਅਸੀਂ ਕੋਰਟ ਦੇ ਅੰਦਰ ਲਾਇਆ ਤੇ ਥਾ ਦੇਣੇ ਅੰਦਰ 15 15 20 20 ਸਾਲ ਵਾਸਤੇ ਅੰਦਰ ਜਾਣਗੇ ਉਹ ਕੇਸ ਤਾਂ ਖੋਲੇ ਨਹੀਂ ਕਿਉਂ ਕਿਉਂਕਿ ਉਹਨਾਂ ਨਾਲ ਸੈਟਿੰਗ ਹੈ ਚੋਰ ਸਿਪਾਈ ਇਕੱਠੇ ਰਲ ਗਏ ਸਾਬ ਅਗਰ ਕਿਸੇ ਲੋਗ ਮੈਨੂੰ ਪੁੱਛਦੇ ਜੀ ਇਹਨਾਂ ਸਮਝੌਤਾ ਹੋਊਗਾ ਕਿ ਨਹੀਂ ਉਹ ਮੈਂ ਤੁਹਾਡੇ ਸਾਹਮਣੇ ਹੈ ਚੋਰ ਸਿਪਾਈ ਰਲ ਗਏ ਸਾਬ ਪੰਜਾਬ ਲੁੱਟ ਰਹੇ ਪੰਜਾਬ ਨੂੰ ਚੱਕ ਮਾਰ ਰਹੇ ਹੈ ਕੋ ਪੰਜਾਬ ਦੀ ਗੱਲ ਕਰਦਾ ਚਾਹੇ ਨਵਜੋਤ ਸਿੰਘ ਦੂ ਕਰਦੇ ਹੈ ਚਾਹੇ ਸੁਖਪਾਲ ਖੈਰਾ ਜੀ ਕਰਦੇ ਹੈ ਕੋਈ ਬੋਲਦਾ ਅੰਦਰ ਕਰ ਦਿਓ ਤੇ ਹੁਣ ਬੈਠੇ ਉਥੇ ਆਪ ਕਹੀ ਜਾਂਦੇ ਬੇ ਸਮਨ ਗਲਤ ਹੋ ਗਏ ਸਮਨ ਕੋਈ ਗਲਤ ਨਹੀਂ ਹੈ ਸਾਬ ਕੇਜਰੀਵਾਲ ਸਾਹਿਬ ਈਡੀ ਤੋਂ ਲੁਕਦੇ ਫਿਰਦੇ ਐ ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਤੋਂ ਲੁਕਦੇ ਫਿਰਦੇ ਐ ਪੰਜਾਬੀਆਂ ਦੀ ਫਿਤਰਤ ਹੈ ਸਾਹਿਬ ਪੰਜਾਬੀਆਂ ਦੀ ਪਛਾਣ ਇਸ ਗੱਲੋਂ ਹੈ ਵੀ ਅਸੀਂ ਚਲੋ ਚੰਗੇ ਮਾੜੇ ਵਿਆਹ ਸ਼ਾਦੀ ਵਾਲੇ ਟਾਈਮ 'ਚ ਤਾਂ ਸ਼ਾਇਦ ਪਾਸੇ ਹੋ ਜਾਈਏ ਪਰ ਜਦੋਂ ਕਿਦਨ ਭੀੜ ਪੈਂਦੀ ਹੈ ਨਾ ਉਦੋਂ ਪੰਜਾਬੀ ਚ ਇੱਕ ਕਿੰਨਾ ਹੀ ਫਰਕ ਆਪਸ ਵਿੱਚ ਜਾ ਕੇ ਛਾਤੀ ਦਾ ਦਿੰਦੇ ਤੇ ਮੇਰੇ ਸ਼ੇਰ ਤਾਂ ਟਾਪ ਲਾ ਕੇ ਵਿਸ਼ਾਖਾਪਟਨਮ ਬੈਠੇ ਵੀ ਮੈਂ ਤਾਂ 4 ਦਿਨ ਧਿਆਨ ਲਈ ਬੈਠਾ ਧਿਆਨ ਤਾਂ ਲਾਣਾ ਸੀਗਾ ਪੰਜਾਬ ਤੇ ਲੋਕਾਂ ਨੇ 92 ਸੀਟਾਂ ਦਿੱਤੀਆਂ ਵੀ ਪੰਜਾਬ ਦਾ ਧਿਆਨ ਕਰੋ ਉਹ ਆਪ ਦਾ ਧਿਆਨ ਕਰੀ ਜਾਂਦੇ ਉੱਥੇ ਬੈਠ ਕੇ ਪੰਜਾਬੀਅਤ ਕੋਈ ਮਾੜੀ ਮੋਤੀ ਬਚੀ ਸੀ ਭਗਵੰਤ ਮਾਨ ਜੀ ਸੇ ਉਹ ਅੱਜ ਦੇ ਬਾਅਦ ਸਭ ਨੂੰ ਕਲੀਅਰ ਹੋ ਗਿਆ ਵੀ ਆ ਪੰਜਾਬੀ ਪੰਜਾਬੀਅਤ ਦਾ ਇੱਥੇ ਕੁਝ ਵੀ ਲੈਣਾ ਦੇਣਾ ਨਹੀਂ ਜਿਹੜਾ ਇਸ ਟਾਈਮ ਦੇ ਵਿੱਚ ਜਿਸ ਆਦਮੀ ਨੇ ਭਗਵੰਤ ਮਾਨ ਜੀ ਨੂੰ ਜਿਹੜੇ ਜਾ ਕੇ ਉਹਦੇ ਪੈਰੀਂ ਏਤਲਾਉਂਦੇ ਸੀ ਕਿ ਜੀ ਕੋਲ ਮੇਰੇ ਤੇ ਨੂੰ ਮਰਚੇ ਛੋਟ ਆਇਆ ਭਗਵੰਤ ਮਾਨ ਜੀ ਉਹਨਾਂ ਨੇ ਜਾ ਕੇ ਪੈਰੀਂ ਏਤਲਾਉਂਦੇ ਸੀਗੇ ਵੀ ਇਹਨੇ ਮੈਨੂੰ ਮੁੱਖ ਮੰਤਰੀ ਬਣਾਇਆ ਉਹਨਾਂ ਨੂੰ ਵਕਤ ਪਿਆਖਣਾ ਹੈ ਤੇ ਉਹ ਉੱਥੇ ਵਿਸ਼ਾਖਾਪਟਨ ਉੱਤੇ ਬਿਠੇ ਐ ਸੋ ਮੇਰੇ ਕਹਿਣ ਦਾ ਭਾਵ ਹੈ ਸਭ ਉਹਨਾਂ ਦੀ ਆਪਣੀ ਆਪਣੀ ਕਰਤੂਤਾਂ ਹੈ ਦੇ ਵਿਲ ਪੇ